ਤੂੰ ਛੁੱਟੀ ਕੱਲੇ ਕੀਤੀ ਏ?
ਹੈ ਬੇ ਅੱਜ ਮੈਨੂੰ ਕੰਮ ਸੀ ਜ਼ਰੂਰੀ।
ਤੂੰ ਛੁੱਟੀ ਕਿਉਂ ਕੀਤੀ? ਤੈਨੂੰ
ਇੱਥੇ ਹੋਣੀ ਆ ਮੈਡਮ ਜਿਹੜੀ ਆ ਹਾਜ਼ਰੀ ਹੁਜਰੀਆਂ ਲਾਉਂਦੀ ਆ, ਉਹਨੂੰ ਕਹਿ ਦਿੰਦੀ ਆ ਵੀ ਮੇਰੀ ਵੀ ਹਾਜ਼ਰੀ ਲਾ ਦੇਵੇ। ਹੈਂ?
ਤੇਰੀ ਤਾਂ ਰੋਜ਼ ਲੱਗਦੀ ਸਾਲੀਏ, ਅੱਠ ਵਜੇ ਘਰ ਤੋਂ ਤੁਰ ਪੈਂਦੀ ਆ।
ਬਿਮਾਰੀ ਪੈਣਾ ਅੱਠ ਵਜੇ ਦਾ, ਜਿਹੜੇ ਕੁੜੀਆਂ ਕੋ ਜਾਣਾ ਹੁੰਦਾ ਇਕੱਠੀਆਂ ਕਰਨ ਉਹ ਬੁੜੀਆਂ ਨੂੰ ਉਹ।
ਕੁੜੀਆਂ ਨਾ ਕਹਿ, ਬੁੜੀਆਂ ਕਹਿ, ਬੁੜੀਆਂ ਤੇਰੀ ਉਮਰ।
ਵੇ ਕੁੜੀਆਂ ਵੀ ਬੁੜੀਆਂ ਵੀ ਆ।
ਆ ਸਾਰੀਆਂ ਆਉਂਦੀਆਂ ਆ, ਤੇਰਾ ਮਾਸੜ ਦਿੰਦਾ ਪੈਸੇ।
ਫੇਰ ਹਾਏ ਨੀ ਮੇਰਾ ਰੱਜੂ, ਲੈ ਉੱਠ ਗਿਆ ਲੈ ਤਾਂ ਹਾਏ। ਵੇ ਮੇਰੀ ਗੱਲ ਸੁਣ ਲੈ, ਅੱਜ ਦੀ ਤਾਂ ਦਿਹਾੜੀ ਮੇਰੀ ਮਰ ਗਈ ਆ, ਹੈਨਾ? ਅੱਜ ਤਾਂ ਮੈਂ ਆ ਮੇਲੇ ਵਿੱਚ, ਅੱਜ ਮੈਂ ਅੱਜ ਨਰੇਗਾ ਵਾਲੀਆਂ ਨੇ ਮੇਰੀਆਂ ਭੈਣਾਂ ਆ ਜਿਹੜੀਆਂ ਮੇਰੇ ਨਾਲ ਜਾਂਦੀਆਂ ਆ, ਅੱਜ ਤਾਂ ਮੈਂ ਇਹਨਾਂ ਕੋਲ ਇਕੱਠੇ ਕਰਕੇ ਲੈ ਕੇ ਜਾਊਂਗੀ ਕਿਰਾਇਆ।
ਕਰ ਲਾ, ਕਰ ਲਾ, ਕਰ ਲਾ, ਪਰ ਨਰੇਗਾ ਵਾਲੀ ਉਹ ਇਹਦੀ ਸਹੇਲੀਓ, ਗੱਲ ਸੁਣ ਲਓ, ਇਹ ਇਹਨੂੰ ਰਗੜਿਆ ਕਰੋ ਕੰਮ।
ਕਿਆ ਕਹਿੰਦੇ? ਬਿਮਾਰੀ ਪੈਣਾ ਮੈਨੂੰ ਤੇ ਰਗੜੇ ਨਾ ਹੁਣ ਐਡਾ ਸਾਹ ਬੈਠਣ ਦੇ ਸਿਰ ਤੇ ਚੁਕਾ ਦਿੰਦੇ ਆ।
ਫਿੱਟੀ ਪਈ ਆ ਘਰ ਦਾ ਖਾ ਖਾ ਕੇ ਫਿੱਟੀ ਪਈ।
ਤੂੰ ਬਿਮਾਰੀ ਪੈਣਾ ਕੀ ਖਿਲਾਉਣਾ ਆ?
ਆਲੂ ਖਾ ਗਈ ਸਾਲੀਏ ਸਾਰੇ।
ਲੈ ਬਿਮਾਰੀ ਪੈਣਾ ਹੈ ਕਿ ਆਲੂ ਪਿਆਜ਼ ਹੀ ਆ, ਹੋਰ ਕੀ ਖਾਣਾ ਆ ਇੱਥੇ? ਤੇਰੇ ਘਰ ਹੈ ਹੈਗਾ ਕੁਛ? ਬਿਮਾਰੀ ਪੈਣਿਆ ਨਾ ਕੀ ਤੂੰ ਲੈ ਕੇ ਆ ਬਿਮਾਰੀ ਪੈਣਾ?
ਦੱਸ ਤਾਂ ਕੀ ਖਾਣਾ?
ਨਾ ਤੇਰੇ ਘਰ ਦੇ ਨੇ ਮੈਨੂੰ ਦਿੱਤਾ ਕੀ ਅੱਜ ਤੱਕ ਰੱਖੇ ਬਿਮਾਰੀ ਪੈਣਿਆ?
ਲੈ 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 ਲੈ, ਮੇਰੇ ਘਰ ਦੇ ਨੇ ਤੈਨੂੰ ਦਿੱਤਾ ਨਹੀਂ ਕੁਛ ਵੀ।
ਨਾ ਕੀ ਦਿੱਤਾ? ਫੁਕਰੇ ਤੇਰੇ ਘਰ ਦੇ ਆ।
ਇਹ ਬਹਿ ਜਾ ਚੁੱਪ ਕਰਕੇ।
ਨੰਗ ਤੇਰੇ ਘਰ ਪਿਆ ਘਰ ਦੇ ਆ।
ਇਹ ਫਿੱਟੇ ਮੂੰਹ ਦੀਏ ਮਾਰੀਏ, ਮੇਰੀ ਗੱਲ ਸੁਣ, ਸਾਡੇ ਘਰਦਿਆਂ ਨੂੰ ਨੰਗ ਦੱਸੀ ਜਾਨੀ ਆ। ਆਹਾ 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 ਜਿਹੜਾ ਝੱਗਾ ਪਾਇਆ ਦਾ
ਇਹ ਵੀ ਮੇਰੇ ਮਾਪਿਆਂ ਨੇ ਦਿੱਤਾ।
ਤੇ ਜਿਹੜੀ ਆ ਚੁੰਨੀ ਲਈ ਆ, ਤੇ ਆ ਜਿਹੜੀ ਸੁੱਥਣ ਪਾਈ ਆ।
ਇਹ ਵੀ ਮੇਰੇ ਮਾਪਿਆਂ ਨੇ ਦਿੱਤੀ ਆ। ਬਿਮਾਰੀ ਪੈਣਾ ਇਹ ਵੀ ਮੇਰੇ ਮਾਪਿਆਂ ਨੇ ਦਿੱਤੀ ਆ।
ਅੱਛਾ, ਆ ਚੁੰਨੀ ਵੀ ਤੇਰੇ ਮਾਪਿਆਂ ਦੀ, ਆ ਝੱਗਾ ਵੀ ਤੇਰੇ ਮਾਪਿਆਂ ਦਾ, ਆ ਸੁੱਥਣ ਵੀ ਤੇਰੇ ਮਾਪਿਆਂ ਦੀ।
ਆਹੋ। ਆਹੋ। ਆਹੋ।
ਕੱਢਦੇ ਜੇ ਸਾਲੀਏ ਅਸਲੇ ਦੀਆਂ।
ਵੇ ਕੀ ਗੱਲ ਕੀ ਕੱਢਾ ਵੇ ਬਿਮਾਰੀ ਪੈਣਾ?
ਆ ਸੁੱਥਣ ਚ ਨਾਲਾ ਤਾਂ ਮੇਰੇ ਪਜਾਮੇ ਦਾ ਪਾਇਆ।
ਬਿਮਾਰੀ ਪੈਣਾ ਆ। ਲਓ ਜੀ, ਮੈਂ ਨਰੇਗਾ ਤੋਂ ਲੇਟ ਹੁੰਦੀ ਸੀ, ਅੱਧੀ ਭੈਣਾਂ ਮੈਨੂੰ ਲੈਣ ਆ ਗਈਆਂ ਹੈ। ਮੈਂ ਨਸ਼ੇ ਨਹਾਉਣ ਗਈ ਆ, ਜਦੋਂ ਮੈਂ ਦੇਖਿਆ ਮੇਰੇ ਸਲਵਾਰ ਨਾਲ ਹੈ ਨਹੀਂ ਸੀ ਕਿਤੇ, ਇਹਦਾ ਬਿਮਾਰੀ ਪੈਣਾ ਕੱਛਾ ਸੀ ਟੰਗਿਆ ਆ, ਮੈਂ ਉਹੀ ਕੱਢ ਕੇ ਪਾ ਲਿਆ ਨਾਲਾ ਹੈ।
ਹਾਂ, ਇਹ ਹਰਾਮ ਦੀਏ, ਕੱਛਾ ਨਹੀਂ ਪਾ ਲਿਆ, ਕੱਛੇ ਚੋਂ ਨਾਲਾ ਪਾ ਲਿਆ।
ਵੇ ਨਾਲਾ ਵੇ ਨਾਲਾ ਪਾ ਲਿਆ ਕੱਢ ਕੇ ਹੈ।
ਸਹੀ ਬੋਲਿਆ।
ਉਹ ਦੰਦ ਮਣ ਉਹੀ ਲਈ ਜਾਂਦਾ ਬਿਮਾਰੀ ਪੈਣਾ। ਚੱਲ ਵੇ ਮੈਂ ਲੈ ਕੇ ਮੈਂ ਕਰਾਇਆ।
ਬਹਿ ਜਾ। ਇਹਦੇ ਘਰ ਦੇ ਫੁਕਰੇ ਪਤਾ ਕਿੱਡੇ ਤਗੜੇ ਆ।
ਕਿਆ ਗੱਲ ਵੇ?
ਕਹਿੰਦੀ ਮੇਰਾ ਡੈਡੀ ਸਿਆਣਾ ਬਹੁਤ ਵਾ, ਉਹਦੀਆਂ ਗੱਲਾਂ ਸੁਣਿਆ ਕਰ।
ਆਹੋ ਹੈਗਾ ਹੀ ਆ।
ਮੈਂ ਜਦੋਂ ਇਹਨਾਂ ਦੇ ਘਰੇ ਗਿਆ, ਇਹਦਾ ਬੁੜਾ ਸਿਰ ਤੇ ਲਫਾਫਾ ਲੈ ਟੂਟੀ ਥੱਲੇ ਬੈਠਾ।
ਵੇ ਤੇਰੀ ਮਾਂ ਵੀ ਦੇਖੀ ਸੀ।
ਆਹ ਉਹ ਟੂਟੀ ਥੱਲੇ ਬੈਠਾ। ਮੈਂ ਕਿਹਾ ਭਾਈਆ ਤੂੰ ਨਹਾਉਣ ਲੱਗਾ? ਕਹਿੰਦਾ ਆਹੋ ਪੁੱਤ ਨਹਾਉਣ ਲੱਗਾ। ਮੈਂ ਕਿਹਾ ਵੀ ਸਿਰ ਤੇ ਲਫਾਫਾ ਕਰ ਲਿਆ? ਕਹਿੰਦਾ ਪੁੱਤ ਮੇਰੀ ਅਕਲ 'ਚ ਪਾਣੀ ਪੈ ਜਾਂਦਾ।
ਵੇ ਹੋਏ ਵੇ ਤੇਰੀ ਮਾਂ ਵੀ ਦੇਖੀ ਹੈ ਬਿਮਾਰੀ ਪੈਣਿਆ ਆ।
ਕੀ
ਕੋਟ ਅੱਡੇ ਤੇ, ਕੋਟ ਅੱਡੇ ਤੇ ਅੱਜ ਚੜ ਜਾਂਦੀ ਆ।
ਕੀ
ਦੇਖ ਲਓ ਜੀ, ਇੱਕ ਥਾਲੀ ਇਹ ਲੈ ਲਈ, ਨਾਲ ਵਿੱਚ ਲਾ ਲਿਆ ਧੂਫ ਹੈ, ਉੱਤੇ ਮਾਤ ਫੁੱਟ।
ਹਾਂ
ਕਹਿੰਦੀ ਮਾਤਾ ਦੇ ਦਰਬਾਰ ਜੋਤਾਂ ਜਾਗਦੀਆਂ, ਪਾਵਾਂ ਫੁੱਲਾਂ ਹਾਰ ਸ਼ੇਰਾਂ ਵਾਲੀ ਦੇ ਤੇ ਦਸ ਰੁਪਏ ਪਾ ਦਿਓ। ਐ ਤੇਰੀ ਮੰਗਤੀ ਤੇਰੀ ਮਾਂ ਆ।
ਬਹਿ ਜਾ ਸਾਲੀਏ, ਤੇਰੀ ਕਿਹੜਾ ਮਾਂ ਚੰਗੀ ਆ। ਮੈਨੂੰ ਕਹਿ- ਮੈਨੂੰ ਕਹਿੰਦੀ ਮੈਨੂੰ ਕਹਿੰਦੀ ਪੁੱਤ ਫਿਕਰ ਨਾ ਕਰ, ਸਾਡਾ ਲੱਕੜ ਦਾ ਬਹੁਤ ਵੱਡਾ ਬਿਜ਼ਨਸ ਵਾ।
ਨਾ ਕੀ ਗੱਲ ਵੇ? ਹੈਗਾ ਹੀ ਆ।
ਬਹਿ ਜਾ ਚੁੱਪ ਕਰਕੇ, ਲੱਕੜ ਦਾ ਬਿਜ਼ਨਸ ਵਾ।
ਨਾ ਕੀ ਗੱਲ ਵੇ?
ਇਹ ਸਾਲੀਏ ਇੱਥੇ ਕਟਾਰੀਆਂ ਅੱਡੇ 'ਤੇ ਦਾਤਣਾ ਵੇਚਦੇ ਆ ਤੁਸੀਂ।
ਕੋਈ ਦੱਸ ਦੀ ਬਿਮਾਰੀ ਪੈਣੇ ਕੋਈ ਅਸੀਂ ਦੱਸ ਮੈਂ ਲੈ ਕੇ ਉਹਨੂੰ ਕਰਾਇਆ ਅਰੇ ਕੜੀ ਫੜੀ ਕੜੇ ਭੈਣਾ ਮੇਰੇ ਦੇ ਕਰਾਇਆ।
ਨੀ ਉਹ ਮੈਂ ਲੈ ਤੇਰਾ ਦੇ ਪ੍ਰਕਾਸ਼ ਨੂੰ ਮੇਰਾ ਹੱਥ ਤਾਂ ਆਹ ਦੇ ਪ੍ਰਕਾਸ਼ ਬੈਠੀ ਨਰੇਗਾ ਵਾਲੀ।
ਨਹੀਂ ਆ ਮੇਰੀ ਭੈਣ ਬੈਠੀ ਆ।
ਆ ਦੇ ਸਿਮਰੋ ਵੀ ਬੈਠੀ ਆ। ਲੈ ਨੀ ਮਿਲ ਲਾ ਨੀ ਲੈ, ਇਹਨੂੰ ਪੁੱਛ ਲੈ ਨਰੇਗਾ ਤੇ ਇਹ ਨਹੀਂ ਅੱਜ ਗਈ।
ਮਿਲ ਲਓ, ਮਿਲ ਲਓ ਇਹਨੂੰ, ਅੱਜ ਕੱਲ ਕੀ ਪਤਾ ਇਹ ਹੋਣੀ ਕਿ ਨਹੀਂ।
ਹਾਂਜੀ, ਤਾੜੀਆਂ ਮਾਰ ਦੋ ਇੱਕ ਵਾਰ ਸਰਕਾਰਾਂ ਦੇ ਨਾਂ ਤੇ ਸੀ। ਸ਼ੁਕਰੀਆ ਜੀ।